ਲੋ ਜੀ ਦੋਸਤੋ, ਅੱਜ ਇੱਥੇ ਸਟ੍ਰਾਈਕ ਚੱਲ ਪ੍ਰਾਈਵੇਟ ਲਿਮਟਿਡ ਸੰਧਾਰਸੀ ਆਪਣਾ ਪਿੰਡ ਹੈਗਾ, ਇਹ ਤੋਂ ਥੋੜੀ ਜਿਹੀ ਅੱਗੇ ਆ ਕੇ ਹੈਗੇ ਹੈ। ਆਪਾਂ ਹੁਣੇ ਥੋੜੀ ਦੇਰ ਪਹਿਲਾਂ ਕੰਪਨੀ ਦੇ ਮੈਨੇਜਰ ਸਾਹਿਬ ਨਾਲ ਗੱਲਬਾਤ ਕਰਨ ਗਏ ਸੀ। ਮੈਨੇਜਰ ਸਾਹਿਬ ਗਏ ਜੀ ਭੱਜ। ਉਹਨਾਂ ਨੇ ਕਿਹਾ ਕਿ ਅਸੀਂ ਮੀਡੀਆ ਦੇ ਕੈਮਰੇ ਦੇ ਸਾਹਮਣੇ ਤੁਹਾਨੂੰ ਕੋਈ ਵੀ ਬਿਆਨ ਨਹੀਂ ਦੇ ਸਕਦੇ। ਤੇ ਜਿਹੜੀ ਆਪਾਂ ਮੈਨੇਜਰ ਸਾਹਿਬ ਨਾਲ ਗੱਲਬਾਤ ਕੀਤੀ ਹੈ, ਆਪਾਂ ਤੁਹਾਨੂੰ ਉਹ ਵੀਡੀਓ ਹੈਗੀ ਆ, ਆਪਾਂ ਤੁਹਾਨੂੰ ਚਲਾਵਾਂਗੇ। ਪਰ ਗੱਲ ਹੁਣ ਫਿਲਹਾਲ ਅੱਗੇ ਦੀ ਕੀ ਗੱਲਬਾਤ ਹੈਗੀ ਹੈ, ਇਹ ਮੁਲਾਜ਼ਮ ਇੱਥੇ ਬੈਠੇ ਆ ਜੀ, ਡਟੇ ਹੋਏ ਆ ਜੀ ਪੂਰੇ, ਤੇ ਆਪਾਂ ਵੀ ਇਹਨਾਂ ਦੇ ਨਾਲ ਹੈ ਜੀ। ਖੁੱਲੇ ਤੌਰ ਤੇ ਕਹਿੰਦੇ ਆ, ਜਦੋਂ ਤੱਕ ਧਰਨਾ ਚੱਲੇਗਾ ਆਪਾਂ ਡੇਲੀ ਇਹਨਾਂ ਦੀ ਇੱਕ ਕਵਰੇਜ ਪਾਵਾਂਗੇ। ਤੇ ਬਾਈ ਬੈਠੇ ਆ, ਫੁੱਲ ਸਪੋਰਟ ਹੈ, ਅਸੀਂ ਸੱਚ ਨਾਲ ਖੜੇ ਆ। ਤੇ ਮੈਂ ਤੁਹਾਨੂੰ ਦੱਸਦਾ ਇਹਨਾਂ ਦਾ ਸ਼ੋਸ਼ਣ ਕਿੱਦਾਂ ਹੋ ਰਿਹਾ, ਆਪਾਂ ਗੱਲਬਾਤ ਵੀ ਕਰਦੇ ਆ। ਫੈਕਟਰੀ ਚੱਲਦੀ ਪਈ ਹੈ ਜੀ, 1000 ਰੁਪਏ ਦਿਹਾੜੀ ਤੇ ਮੁਲਾਜ਼ਮਾਂ ਨੂੰ ਇੱਥੇ ਬੁਲਾਇਆ ਜਾ ਰਿਹਾ, ਬਈਆਂ ਨੂੰ, ਉਹਨਾਂ ਨੂੰ ਸ਼ਰਾਬ ਦਿੱਤੀ ਜਾ ਰਹੀ ਹੈ, ਮੀਟ ਦਿੱਤਾ ਜਾ ਰਿਹਾ ਹੈ ਤੇ ਪੂਰਾ ਖਾਣਾ ਪੀਣਾ ਦਿੱਤਾ ਜਾ ਰਿਹਾ, ਪੂਰੀ ਐਸ਼ ਦਿੱਤੀ ਜਾ ਰਹੀ ਹੈ। ਕੰਪਨੀ ਚੱਲਦੀ ਪਈ ਹੈ ਤੇ ਇਹਨਾਂ ਵਾਸਤੇ 15,000 ਵੀ ਤਨਖਾਹ ਨਹੀਂ ਕਰ ਸਕੇ ਤੇ ਉਹਨੂੰ 50-50 ਹਜ਼ਾਰ ਰੁਪਏ 'ਚ ਉਹਨਾਂ ਨੂੰ ਖਰਚੇ ਦਿੰਦੇ ਪਏ ਆ ਕੰਪਨੀ ਵਾਲੇ। ਆਜੋ ਜੀ, ਨੇੜੇ ਆਜੋ। ਤੇ ਆ ਬਾਈ ਜੀ ਪਹੁੰਚੇ ਆ ਕਿਸਾਨ ਯੂਨੀਅਨ ਸਿੱਧੂਪੁਰ ਤੋਂ। ਤੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ।
ਤੇ ਅੱਜ ਤੁਸੀਂ ਇੱਥੇ ਧਰਨੇ 'ਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਧਰਨੇ 'ਚ ਬਾਈ ਆਪਾਂ ਬੀਜ ਰਹੇ ਸੀ ਕਣਕ। ਸਾਡੇ ਆਪਣਾ ਗੁਰਪ੍ਰੀਤ ਬੰਦਾ ਮਾਲ ਉੱਥੋਂ ਸੀਲ ਤੋਂ, ਉਹਨਾਂ ਨੇ ਫੋਨ ਕੀਤਾ ਵੀ ਆਪਣਾ ਧਰਨਾ ਲੱਗਾ ਉਰੇ।
ਹਾਂਜੀ ਹਾਂਜੀ।
ਮਸਲਾ ਤੇ ਹੋਣ ਦਾ ਬਾਈ, ਕਹਾਣੀ ਤਾਂ ਸਾਰੀ ਆਣ ਕੇ ਉੱਥੇ ਨਿਬੜਦੀ ਏ।
ਹੂੰ ਹੂੰ ਹੂੰ
ਭਈਆਂ ਨੂੰ ਦਿੱਤਾ ਜਾਂਦਾ ਵਾ 25-30 ਹਜ਼ਾਰ ਰੁਪਿਆ, ਸਿੱਧੀ ਪੰਜਾਬੀ 'ਚ ਗੱਲ ਯਾਰ।
ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਇਹਨਾਂ ਨੂੰ ਦੇਣਾ ਨਾ 25-30 ਹਜ਼ਾਰ ਰੁਪਿਆ, ਇਹਨਾਂ ਨੂੰ ਦੇਣਾ 12-13 ਹਜ਼ਾਰ ਰੁਪਿਆ।
ਹਾਂ। ਹਾਂਜੀ ਹਾਂਜੀ।
ਹੈਂ, ਇਹਨਾਂ ਨੂੰ 5-5 6-6 ਸਾਲ ਹੋ ਗਏ ਨੇ, 6 ਮਹੀਨੇ ਅਜੇ ਹੋਏ ਨੇ ਭਈਏ ਨੂੰ, ਉਹਦਾ 25-30 ਹਜ਼ਾਰ ਰੁਪਿਆ।
1000 ਰੁਪਏ ਦਿਹਾੜੀ ਦੇ ਰਹੇ ਆ ਜੀ ਭਈਆ ਨੂੰ, ਤੇ ਦਾਰੂ ਵੀ ਮਿਲਦੀ ਪਈ ਹੈ, ਚਿਕਨ ਵੀ ਮਿਲ ਰਿਹਾ।
1000 ਰੁਪਿਆ ਅੱਜ ਤੇ ਉਹੀ 30,000 ਹੋ ਗਿਆ। ਚਿਕਨ ਵੀ ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ।
ਤੇ ਧਰਤੀ ਸਾਡੀ, ਧਰਤੀ ਤਾਂ ਪੰਜਾਬ ਦੀ ਹੈ, ਧੂਆਂ ਵੀ ਇੱਥੇ ਹੋਣਾ ਹੈ, ਕੋਈ ਕੈਮੀਕਲ ਵੀ ਰੁੜਨਾ, ਧਰਤੀ ਤੇ ਸਾਡੀ ਨਾ, ਨੁਕਸਾਨ ਤਾਂ ਅਸੀਂ ਝੱਲਣਾ।
ਹਾਂਜੀ ਹਾਂਜੀ। ਪੰਜਾਬ ਦੀ ਹੈ ਜੀ। ਹਾਂ। ਹਾਂਜੀ ਹਾਂਜੀ। ਤੇ
ਜੇ ਸਾਡੇ ਮੁੰਡੇ ਨੂੰ 12-12 13-13 ਮਿਲ ਰਿਹਾ, ਜਿਹੜਾ ਬਿਹਾਰੋਂ ਆਣ ਕੇ, ਯੂਪੀ ਆਣ ਕੇ ਉਹ 30,000 ਰੁਪਇਆ ਲੈ ਰਿਹਾ।
ਪੰਜਾਬੀਆਂ ਦੀ ਧਰਤੀ ਤੇ ਪੰਜਾਬੀਆਂ ਦਾ ਸ਼ੋਸ਼ਣ।
ਸ਼ਰੇਆਮ ਹੀ ਹੈ, ਇਹ ਤੁਹਾਡੇ ਸਾਹਮਣੇ ਹੀ ਹੈ।
ਹਾਂਜੀ ਹਾਂਜੀ
ਹੁਣ ਜੇ ਪੰਜਾਬੀ ਨਾਲੇ ਤੇ ਕਹਿੰਦੇ ਨੇ ਭਗਵੰਤ ਮਾਨ ਸੀਐਮ ਸਾਹਿਬ ਨੇ ਖੁਦ ਕਿਹਾ ਸੀ ਵੀ ਗੋਰੇ ਆਣ ਕੇ ਕੰਮ ਕਰਨਗੇ, ਸੁਣਿਆ ਤੁਸੀਂ?
ਹਾਂਜੀ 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 ਹਾਂਜੀ।
ਆਪਣੇ ਐਮਐਲਏ ਨੇ ਵੀ ਕਿਹਾ ਸੀ ਵੀ ਗੋਰੇ ਆ ਗਏ ਨੇ,
ਹਾਂ। ਹਾਂਜੀ ਹਾਂਜੀ, ਕਿਹਾ ਸੀ ਜੀ।
ਤੇ ਹੁਣ ਆ ਗੋਰੇ, ਇਹ ਗੋਰੇ ਕਿੱਧਰ ਜਾਣਗੇ?
ਹਾਂ, ਇਹ ਆਪਣੇ ਘਰੇਲੂ ਪੰਜਾਬੀ ਹੈ ਜੀ ਆਪਣੇ।
ਇਹ ਧਰਨਿਆਂ ਜੋਗੇ ਰਹਿ ਗਏ।
ਇਸ ਇਲਾਕਾ ਸਾਡਾ ਤੇ ਸਾਡੇ ਨਾਲ ਹੀ ਮਤਲਬ ਕਿ ਸ਼ੋਸ਼ਣ ਹੋ ਰਿਹਾ ਇਹਨਾਂ ਦਾ, ਇਹ ਕਹਿ ਸਕਦੇ ਹਾਂ।
ਸ਼ੋਸ਼ਣ ਹੋ ਰਿਹਾ, ਸਹੀ ਗੱਲ ਹੈ। ਕਿੰਨੀ ਫੈਕਟਰੀ ਹੈ, ਕਿੰਨਾ ਕੁ ਮੁੰਡਾ ਸਾਡਾ, ਕੀ ਮੰਗ ਵੀ ਕੀ ਰਹੇ ਨੇ?
ਹਾਂਜੀ ਹਾਂਜੀ।
ਇਹ ਕਹਿੰਦੇ ਆਪਣੇ ਉਹਨਾਂ ਬਰਾਬਰ ਦੇ ਦਿਓ, ਇਹਨਾਂ ਕੋਈ ਜ਼ਿਆਦਾ ਨਹੀਂ ਮੰਗਿਆ।
ਹੂੰ ਹੂੰ।
10-15 ਹਜ਼ਾਰ ਰੁਪਏ ਚ ਦੱਸੋ ਯਾਰ ਕਿਹੜਾ ਘਰ ਚੱਲਦਾ, ਕਿਵੇਂ ਰਸੋਈ ਚੱਲਦੀ, ਕਿਵੇਂ ਬੱਚੇ ਪਾਲ ਲੇਗਾ? ਆਪਾਂ ਨੂੰ ਵੀ ਪਤਾ ਹੀ ਹੈ ਪੱਤਰਕਾਰ ਸਾਹਿਬ, 10-12 ਹਜ਼ਾਰ ਰੁਪਏ ਚ ਅੱਜ ਪਰਿਵਾਰ ਨਹੀਂ ਚੱਲਦਾ।
ਹਾਂਜੀ, ਬਿਲਕੁਲ ਨਹੀਂ ਚੱਲਦਾ ਜੀ, ਬਿਲਕੁਲ ਸਹੀ ਹੈ।
ਤੇ ਇਹਨਾਂ ਫਿਰ ਵੀ ਘੱਟ ਮੰਗੇ ਨੇ, ਫਿਰ ਵੀ ਕਹਿ ਰਹੇ ਨੇ ਵੀ 30,000 ਰੁਪਈਆ ਜੋ ਵੀ ਬਰਾਬਰ ਕਰ ਦੋ।
ਦਿਹਾੜੀਦਾਰ ਦੀ ਵੀ ਦਿਹਾੜੀ ਮੈਂ ਕਿਹਾ ਇਹਨਾਂ ਨਾਲੋਂ ਜ਼ਿਆਦਾ ਪਹੁੰਚਦੀ ਹੈ ਜੀ।
ਜ਼ਿਆਦਾ ਸਹੀ ਗੱਲ ਹੈ, 800 ਰੁਪਈਆ ਦਿਹਾੜੀ ਹੈ ਮਜ਼ਦੂਰ ਦੀ ਇਸ ਟਾਈਮ।
ਹਾਂ, ਤੇ ਤੁਸੀਂ ਮਹੀਨੇ ਦੇ ਕਿੰਨੇ ਹੋ ਗਏ ਜੀ 800 ਦੇ ਹਿਸਾਬ ਨਾਲ?
24,000।
24,000 ਰੁਪਏ ਬੈਠ ਗਏ ਜੀ।
ਹਾਂਜੀ, ਹਾਂਜੀ।
ਅਸੀਂ ਕਹਿੰਦੇ ਆ 20 ਦੇ ਦਿਓ।
ਸਹੀ ਗੱਲ ਹੈ। ਇਹਦੇ 20 ਚ ਵੀ ਕਹਿੰਦੇ, ਪਰ ਮੈਂ ਤਾਂ ਕਹਿੰਦਾ ਤੁਸੀਂ 20 ਵੀ ਘੱਟ ਵੀ, ਨਾਲ ਪੁਰਾਣੇ ਵੀ ਹੋ ਗਏ ਨੇ।
ਪੁਰਾਣੇ ਵੀ ਹੋ ਗਏ ਨੇ, ਠੀਕ ਹੈ ਜੀ। ਤੇ ਮੈਨੇਜਰ ਸਾਹਿਬ ਤਾਂ ਭੱਜ ਗਏ ਜੀ ਗੱਲਬਾਤ ਕਰਨ ਤੋਂ।
ਕੋਈ ਗੱਲ ਨਹੀਂ, ਕਿੰਨੇ ਦਿਨ ਭੱਜਣਗੇ? ਜਦ ਤੱਕ ਹੱਕ ਨਹੀਂ।
ਉਹ ਕਹਿੰਦੇ ਜੀ ਮੈਂ ਮੀਡੀਆ ਦੇ ਕੈਮਰੇ ਦੇ ਸਾਹਮਣੇ ਨਹੀਂ ਬੋਲ ਸਕਦਾ।
ਪੱਤਰਕਾਰ ਸਾਹਿਬ, ਮੀਡੀਆ ਬਹੁਤ ਤਗੜੀ ਚੀਜ਼ ਏ, ਬੁਲਵਾ ਕੇ ਛੱਡਾਂਗੇ। ਅੱਜ ਨਾ ਬੋਲੇਗਾ, ਕੱਲ ਨੂੰ ਬੋਲ ਲੇਗਾ, ਕੱਲ ਨੂੰ ਨਾ ਬੋਲੇਗਾ, ਪਰਸੋਂ ਬੋਲ ਲੇਗਾ।
ਜੀ ਜੀ।
ਪਰ ਮੈਂ ਤਾਂ ਇਹ ਕਹਿਣਾ ਪਿਆ ਵਾਂ ਆਪਣੇ ਇਲਾਕਾ ਨਿਵਾਸੀਆਂ ਨੂੰ, ਯਾਰ ਕਿਸੇ ਦਾ ਭਤੀਜਾ ਹੈ, ਕਿਸੇ ਦਾ ਚਾਚਾ ਹੈ, ਕਿਸੇ ਦਾ ਪੁੱਤਰ ਹੈ, ਕਿਸੇ ਦਾ ਭਰਾ ਹੈ।
ਜੀ ਜੀ।
ਆਪਾਂ ਇੱਕ ਏਕਤਾ ਦਾ ਪ੍ਰਤੀਕ ਖੜਾ ਹੋ ਕੇ ਨਾਲ ਇਹਨਾਂ ਦੇ ਨਾਲ ਸਾਥ ਦਵਾਈਏ, ਆਪਣਾ ਫਰਜ਼ ਬਣਦਾ ਹੈ।
ਹੂੰ ਹੂੰ ਜੀ ਜੀ ਜੀ, ਧੰਨਵਾਦ ਜੀ।
ਧੰਨਵਾਦ ਜੀ।
ਤੇ ਬਾਈ ਹੁਣ ਕੀ ਕਹਿਣਾ ਚਾਹੋਗੇ? ਮੈਨੇਜਰ ਸਾਹਿਬ ਤਾਂ ਕਹਿੰਦੇ ਪਏ ਆ ਮੀਡੀਆ ਦੇ ਕੈਮਰੇ ਸਾਹਮਣੇ ਬੋਲਣਾ ਨਹੀਂ ਜੀ ਅਸੀਂ ਹਲੇ ਕੁਝ।
ਇਹ ਚੋਰ ਨੇ ਜੀ, ਇਹ ਕਿਵੇਂ ਬੋਲਣਗੇ ਜੀ? ਇਹ ਤਾਂ ਚੋਰ ਨੇ, ਸਭ ਚੋਰ ਨੇ ਜੀ।
ਹੂੰ ਹੂੰ ਤੇ ਆਪਣਾ ਜਿਹੜਾ ਧਰਨਾ ਹੈਗਾ ਏ, ਜਦੋਂ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਫਿਰ ਡਟੇ ਹੋਏ ਹੋ ਜੀ?
ਹਾਂਜੀ, ਡਟੇ ਹੋਏ ਹੈ ਜੀ।
ਹਾਂਜੀ।
ਹਾਂਜੀ, ਡਟੇ ਹੋਏ ਹੈ ਜੀ।
ਤੇ ਜਿਹੜੇ ਮੁਲਾਜ਼ਮ ਤੁਹਾਡੇ ਨਾਲ ਬੈਠੇ ਨੇ, ਇਹਨਾਂ ਦਾ ਕਿੰਨਾ ਕੁ ਪੂਰਾ ਸਾਥ ਹੈ ਜੀ? ਫਿਰ ਇਹ ਵੀ ਕਹਿੰਦੇ ਪਏ ਆ ਜੀ।
ਪੂਰਾ ਸਾਥ ਹੈ ਜੀ, ਪੂਰੀ ਸਪੋਰਟ ਹੈ ਜੀ ਇਹਨਾਂ ਦੀ, ਪੂਰਾ ਸਾਥ ਹੈ ਜੀ ਇਹਨਾਂ ਦਾ ਜੀ।
ਵੈਸੇ ਆਪਣੀ ਮੰਗ ਕਿੰਨੀ ਕੁ ਤਨਖਾਹ ਤੱਕ ਹੈਗੀ ਹੈ ਜੀ? ਮੈਨੇਜਰ ਸਾਹਿਬ ਨੇ ਇੱਕ ਗੱਲ ਸਾਨੂੰ ਕਹੀ ਹੈ ਜੀ, ਕਹਿੰਦੇ ਇਹ ਜਿਹੜਾ ਮੈਟਰ ਹੈਗਾ ਅਸੀਂ ਛੇਤੀ ਹੀ ਇਹਨੂੰ ਕਲੋਜ਼ ਕਰ ਲਾਂਗੇ, ਵੀ ਜਿਹੜੇ ਮੁਲਾਜ਼ਮ ਬੈਠੇ ਹੈਗੇ ਨਾ, ਅਸੀਂ ਛੇਤੀ ਇਹ ਜਿਹੜਾ ਮਸਲਾ ਹੈਗਾ ਇਹਨੂੰ ਕਲੋਜ਼ ਕਰ ਦਾਂਗੇ, 1-2 ਦਿਨ ਤੱਕ ਦਾ ਟਾਈਮ ਦਿੱਤਾ ਜੀ ਉਹਨਾਂ ਨੇ।
ਅੱਜ ਸਾਨੂੰ ਅੱਜ ਸੱਤਵਾਂ ਦਿਨ ਹੈ ਜੀ।
ਹਾਂਜੀ ਹਾਂਜੀ।
ਅੱਜ ਤੱਕ ਨਾ ਮੈਨੇਜਰ ਆਇਆ ਬਾਹਰ।
ਜੀ।
ਸਮਕਾ ਸਾਨੂੰ ਮੀਟਿੰਗ ਤੇ ਬੁਲਾਇਆ ਜਾਂਦਾ ਹੈ। ਉੱਥੇ ਉਹ ਹੱਸਦੇ ਨੇ, ਮਜ਼ਾਕ ਉਡਾਉਂਦੇ ਨੇ ਸਾਡਾ ਜੀ।
ਅੱਛਾ ਜੀ।
ਪੰਜ ਜਣੇ ਜਾਂਦੇ ਨਾ ਅਸੀਂ, ਉਹ ਮਜ਼ਾਕ ਹੀ ਉਡਾਉਂਦੇ ਨੇ ਸਾਡਾ ਜੀ।
ਅੱਛਾ, ਇੱਕ ਜਾਤੀ ਸੂਚਕ ਸ਼ਬਦ ਦੀ ਗੱਲ ਹੋਈ ਸੀ, ਗੱਲ ਸੱਚੀ ਹੈ ਜੀ?
ਬਿਲਕੁਲ ਸੱਚੀ ਹੈ ਜੀ।
ਕਿਹਾ ਜਾਂਦਾ ਹੈ?
ਹਾਂਜੀ, ਕਿਹਾ ਜਾਂਦਾ ਜੀ।
ਤੇ ਜਿਹੜੇ ਆਪਣੇ ਹੋਰ ਵੀਰ ਭਰਾ ਇੱਥੇ ਬੈਠੇ ਨੇ, ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਜਾਂਦੇ ਆ?
ਸਭ ਨੂੰ ਬੋਲਿਆ, ਗਾਲੀ ਗਲੋਚ ਵੀ ਕਰੀ ਜਾਂਦੀ ਹੈ ਜੀ ਇੱਥੇ।
ਅੱਛਾ, ਠੀਕ। ਸੋ ਹੋਰ ਭਰਾ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਜੀ। ਹਾਂਜੀ ਬਾਈ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀ ਇਹ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਬਾਈ ਕੋਈ ਸਾਨੂੰ ਸ਼ੌਂਕ ਨਹੀਂ ਹੈਗਾ ਬੈਠਣ ਦਾ।
ਹਾਂਜੀ।
ਅਸੀਂ ਤਾਂ ਆਪਣੇ ਹੱਕਾਂ ਵਾਸਤੇ ਬੈਠੇ ਹਾਂ ਉਰੇ ਕਿ ਸਾਨੂੰ ਹੱਕ ਮਿਲ ਜਾਣ ਸਾਡੇ।
ਹਾਂਜੀ
ਅਸੀਂ 7 ਦਿਨ ਹੋ ਗਏ ਹੁਣ ਦੇਖ ਲਓ, ਸੋਮਵਾਰ ਤੋਂ ਬੈਠੇ ਹੋਏ ਹਾਂ।
ਹਾਂਜੀ।
ਤੁਹਾਡੇ ਸਾਹਮਣੇ ਅੱਜ ਦੇਖ ਲਓ ਸੰਡੇ ਹੋ ਗਿਆ, 7 6-7 ਦਿਨ ਹੋ ਗਏ ਸਾਨੂੰ ਬੈਠਿਆਂ ਨੂੰ।
ਹੂੰ ਹੂੰ ਹੂੰ
ਤੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਹੱਲ ਕੀਤਾ ਜਾਵੇ ਤੇ ਜੋ ਸਾਡੀਆਂ ਮੰਗਾਂ, ਸਾਡੀ ਏਡੀ ਵੱਡੀ ਮੰਗਾਂ ਨਹੀਂ ਹੈਗੀ ਵੀ ਅਸੀਂ 25-25 ਹਜ਼ਾਰ ਕਹਿ ਰਹੇ ਹਾਂ ਵੀ ਸਾਡੀ 25,000 ਕਰੋ ਜਾਂ ਕੁਛ ਕਰੋ।
ਜੀ। ਹਾਂਜੀ ਹਾਂਜੀ।
ਅਸੀਂ ਕਹਿ ਰਹੇ ਹਾਂ ਕਿ ਸਾਡਾ ਜੋ ਬਣਦਾ ਉਹ ਤਾਂ ਦਿਓ, ਵੀ
ਜੀ।
ਹੱਕ ਦੇਣ ਜੀ।
ਹੁਣ ਹੱਕ ਦੇਣ ਸਾਡਾ।
ਹੂੰ ਹੂੰ
ਅਸੀਂ ਕਹਿ ਰਹੇ ਹਾਂ ਵੀ ਚਲੋ ਸਾਡੀ ਜਿਵੇਂ ਇਹਨਾਂ 3 ਮਹੀਨੇ ਹੋ ਗਏ ਸਾਡੇ ਲਾਰਾ ਲਾਉਂਦੇ ਨੂੰ, ਕਹਿੰਦੇ ਵੀ ਅਸੀਂ ਨੈਕਸਟ ਮੰਥ ਕਰ ਦਾਂਗੇ, ਹੋ ਜੂਗੀ, ਨੈਕਸਟ ਮੰਥ ਕਰ ਦਾਂਗੇ, ਹੋ ਜੂਗੀ। 3 ਮਹੀਨੇ ਹੋ ਗਏ, ਅੱਕ ਕੇ ਅਸੀਂ ਫਿਰ ਧਰਨਾ ਲਾਇਆ ਉਰੇ।
ਧਰਨਾ ਲਾਇਆ ਤੇ ਫਿਰ ਧਰਨਾ ਪੂਰਾ ਗੱਡਮਾ ਲਾਇਆ ਹੋਇਆ ਜੀ, ਡਟੇ ਹੋਏ ਆ ਪੂਰੇ, ਤੇ ਜਦੋਂ ਤੱਕ ਮੰਗਾਂ ਮੰਨੀਆਂ ਨਹੀਂ ਜਾਂਦੀਆਂ ਉੱਠਦੇ ਨਹੀਂ ਜੀ।
ਗੱਡਮਾ ਜੀ, ਪੂਰਾ ਗੱਡਮਾ ਜੀ ਧਰਨਾ ਜੀ ਪੂਰਾ। ਨਾ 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 ਹੀ ਨਾ, ਅਸੀਂ ਤਾਂ ਨਹੀਂ।
ਇਹ ਤਾਂ ਖੈਰ ਮੈਨੇਜਰ ਸਾਹਿਬ ਨੂੰ ਵੀ ਪਤਾ ਹੈ, ਐਸੀ ਗੱਲ ਨਹੀਂ ਹੈਗੀ, ਮੈਨੇਜਰ ਸਾਹਿਬ ਨੂੰ ਵੀ ਪਤਾ ਹੈ ਕਿ ਮੰਗਾਂ ਜਦੋਂ ਤੱਕ ਮੰਨੀਆਂ ਨਹੀਂ ਜਾਂਦੀਆਂ ਇਹ ਉੱਠਣ ਵਾਲੇ ਨਹੀਂ ਹੈਗੇ। ਤੇ ਆਪਾਂ ਹੋਰ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ ਕੋਈ। ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੇ ਮੈਨੇਜਰ ਸਾਹਿਬ ਤਾਂ ਭੱਜ ਗਏ ਜੀ, ਉਹ ਕਹਿੰਦੇ ਹਲੇ ਬੋਲ ਨਹੀਂ ਸਕਦੇ ਕੁਝ, ਪਰ ਉਹ ਇੱਕ ਗੱਲ ਕਹਿੰਦੇ ਪਏ ਆ ਜੀ, ਮੈਟਰ ਜਲਦੀ ਸੋਲਵ ਕਰ ਲਾਂਗੇ ਅਸੀਂ।
ਕੋਈ ਨਹੀਂ, ਸੋਲਵ ਤਾਂ ਕਰਨਾ ਪਊਗਾ ਜੀ ਇਹਨਾਂ ਨੂੰ।
ਹਾਂਜੀ।
ਮੈਂ ਜਦੋਂ ਦੀ ਫੈਕਟਰੀ ਲੱਗੀ ਹੋਈ ਹੈ ਨਾ ਜੀ, ਸੀਮਿੰਟ ਦੇ ਥੈਲੇ ਵੀ ਚੱਕੇ ਆ ਜੀ ਅਸੀਂ ਸਿਰ ਤੇ। ਇਹ ਫੈਕਟਰੀ ਜਦੋਂ ਦੀ ਲੱਗੀ ਆ, ਸੀਮਿੰਟ ਦੇ ਥੈਲੇ ਵੀ ਚੱਕੇ, ਛੱਤੀਸਗੜ੍ਹ ਵੀ ਅਸੀਂ ਜਾ ਕੇ ਆਏ ਆ ਟ੍ਰੇਨਿੰਗ ਤੇ।
ਜੀ। ਅੱਛਾ।
ਠੀਕ ਹੈ ਜੀ, ਸੈਲਰੀ ਉਹੀ ਸਾਡੀ 12,700 ਰੁਪਈਆ।
ਮਤਲਬ ਤੁਸੀਂ ਆਪਣੇ ਵੱਲੋਂ ਇਹ ਇਹਨਾਂ ਦੇ ਰਿਜ਼ਕ ਨੂੰ ਆਪਣਾ ਰਿਜ਼ਕ ਸਮਝ ਕੇ ਕੰਮ ਕੀਤਾ ਹੈ।
ਹਾਂਜੀ ਹਾਂਜੀ।
ਹੈ ਜੀ?
ਹਾਂਜੀ।
ਇਹੀ ਕਹਿਣਾ ਚਾਹੁੰਦੇ ਹੋ ਜੀ?
ਸਾਨੂੰ ਆਫਰਾਂ ਵੀ ਦੇ ਰਹੇ ਨੇ ਜੀ ਇਹ। ਇਹ ਕਹਿੰਦੇ ਨੇ ਪੰਜ ਬੰਦਿਆਂ ਨੂੰ ਸਾਨੂੰ ਕਹਿੰਦੇ ਨੇ ਤੁਹਾਡੀ 20-20 ਹਜ਼ਾਰ ਕਰ ਦਾਂਗੇ।
ਹਾਂਜੀ ਹਾਂਜੀ। ਹਾਂਜੀ।
ਮੈਂ ਇਹਨਾਂ ਨੂੰ ਇਹੀ ਗੱਲ ਕਹੀ ਹੈ, ਮੇਰੀ 13,000 ਸੈਲਰੀ ਹੈ ਨਾ ਜੀ, 12,000 ਰੁਪਇਆ ਸੈਲਰੀ ਹੈ, ਘਟਾ ਕੇ 11 ਕਰ ਦਿਓ।
ਹਾਂਜੀ। ਹਾਂਜੀ। ਠੀਕ ਹੈ।
ਪਰ ਇਹ ਕਿੱਥੇ ਜਾਣਗੇ ਜਿਹੜੇ ਬੈਠੇ ਆ ਸਾਡੇ ਪਿੱਛੇ?
ਜੀ ਜੀ ਜੀ।
ਇਹ ਕਹਿੰਦੇ ਪੰਜਾਬ ਵਿਕਾਊ ਹੈ।
ਹਾਂਜੀ, ਠੀਕ ਹੈ।
ਪੰਜਾਬ ਵਿਕਾਊ ਨਹੀਂ ਹੈਗਾ ਜੀ, ਅਸੀਂ ਵਿਕਣ ਵਾਲੇ ਨਹੀਂ ਹੈਗੇ ਜੀ।
ਵਿਕਣ ਵਾਲੇ ਨਹੀਂ ਹੈਗੇ ਤੇ ਯੋਧੇ ਇੱਥੇ ਜੰਮੇ ਹੋਏ ਆ ਜੀ।
ਹਾਂ, ਠੀਕ ਹੈ ਜੀ।
ਤੇ ਲਾਸਟ ਦੇ ਵਿੱਚ ਫਿਰ ਕੀ ਵਾਰਨਿੰਗ ਕੀ ਦੇ ਰਹੇ ਹੋ ਫਿਰ ਫੈਕਟਰੀ?
ਵਾਰਨਿੰਗ ਤਾਂ ਇਹੀ ਹੈ ਜੀ, ਨਾ ਹੱਲ ਕਰਨਗੇ ਤੇ ਫਿਰ ਤਾਂ ਸਾਨੂੰ ਕਰਨਾ ਪਊਗਾ ਜੀ ਕੁਝ। ਠੀਕ ਹੈ ਜੀ, ਹੱਲ ਤਾਂ ਫਿਰ ਕਰਨਾ ਪੈਣਾ ਜੀ ਕੋਈ ਨਾ ਕੋਈ।
ਠੀਕ ਹੈ ਜੀ। ਠੀਕ ਹੈ।
ਹੱਕ ਤਾਂ ਫਿਰ ਲੈ ਕੇ ਛੱਡਾਂਗੇ ਜੀ ਅਸੀਂ।
ਲੈ ਕੇ ਛੱਡਾਂਗੇ। ਠੀਕ ਹੈ।
ਹਾਂਜੀ, ਹਾਂ।
ਲੋ ਜੀ ਦੋਸਤੋ, ਇਹ ਜੋ ਗੱਲਬਾਤ ਇਹ ਭਰਾਵਾਂ ਨੇ ਆਪਣੇ ਨਾਲ ਕੀਤੀ ਹੈ ਨਾ, ਆ ਸਾਰੇ ਭਾਈ ਜਿਹੜੇ ਬੈਠੇ ਆ ਇਹਨਾਂ ਦੀ ਵੀ ਇਹੀ ਗੱਲਬਾਤ ਹੈ, ਇੱਕੋ ਹੀ ਗੱਲਬਾਤ ਹੈ, ਇੱਕੋ ਹੀ ਮੰਗ ਹੈ, ਸੇਮ ਸਿਸਟਮ ਹੈ ਜੀ। ਤੇ ਫੈਕਟਰੀ ਮੈਨੇਜਮੈਂਟ ਜਿਹੜੀ ਹੈਗੀ ਹੈ ਜੀ, ਆਪਾਂ ਵੀ ਉਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦੇ ਆ, ਇਹ ਜਿਹੜੇ ਸੂਰਮੇ ਇੱਥੇ ਡਟੇ ਹੋਏ ਨਾ ਦਾੜੀਆਂ ਵਾਲੇ, ਇਹ ਉਹੀ ਨੇ ਜਿਨ੍ਹਾਂ ਨੇ 2 ਸਾਲ ਦਿੱਲੀ ਧਰਨਾ ਲਾ ਕੇ ਰੱਖਿਆ। ਬਲੱਡ ਲਾਈਨ ਉਹੀ ਹੈ ਜੀ, ਇਹ ਦਬਣ ਵਾਲੇ ਨਹੀਂ ਹੈਗੇ। ਛੇਤੀ ਮਸਲਾ ਹੱਲ ਕਰ ਲਓਗੇ, ਚੰਗੇ ਰਹੋਗੇ। ਜੇ ਟਾਈਮ ਪੈ ਗਿਆ ਫਿਰ ਉਹ ਗਾਣਾ ਨਹੀਂ ਤੁਸੀਂ ਸੁਣਿਆ ਜੀ, ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਦਿੱਲੀ ਵਿੱਚ ਪਾਤੇ ਨਹੀਂ ਕਛਹਿਰੇ ਸੁੱਕਣੇ। ਉਹ ਫਿਰ ਗਾਣਾ ਸੱਚਾ ਹੋ ਜਾਏਗਾ। ਦੋਸਤੋ, ਆਪਾਂ ਇੱਥੇ ਬਣੇ ਹੋਏ ਆ, ਡੇਲੀ ਅਪਡੇਟ ਤੁਹਾਨੂੰ ਦਿੰਦੇ ਰਹਾਂਗੇ। ਫਿਲਹਾਲ ਦੀ ਘੜੀ ਮੈਨੇਜਰ ਸਾਹਿਬ ਸਾਡੇ ਕੈਮਰੇ ਤੇ ਬੋਲਣੇ ਤੋਂ ਮਨਾ ਕਰ ਚੁੱਕੇ ਆ ਜੀ। Thank you, ਧੰਨਵਾਦ।